ਕੀ ਨਾਮ ਹੈ ਤੁਹਾਡਾ?
ਰੁਪਿੰਦਰ।
ਰੁਪਿੰਦਰ, ਕੀ ਹੋਇਆ ਤੁਹਾਡੇ ਨਾਲ ਅੱਜ ਉੱਥੇ ਇੱਕ ਸੌ ਪੰਜ ਨੰਬਰ 'ਚ ਸੀ?
ਹਾਂਜੀ ਸਰ।
ਕੀ ਹੋਇਆ ਤੁਹਾਡੇ ਨਾਲ?
ਸਰ, ਉੱਥੇ ਰਸ਼ ਹੋਣ ਕਰਕੇ ਥੋੜ੍ਹਾ ਜਿਹਾ ਰੌਲਾ ਪੈ ਗਿਆ ਉੱਥੇ ਸਰ। ਮੈਨੂੰ ਜੈਂਟਸ ਸੀਗੇ, ਉਹ ਲਾਈਨ ਚੋਂ ਨਿਕਲ ਕੇ ਐਮ ਐਲ ਏ ਸਾਹਿਬ ਨਾਲ ਫੋਟੋਆਂ ਕਰਾਉਣ ਲੱਗ ਗਏ। ਜਦੋਂ ਵੋਟਾਂ ਹੋਈਆਂ, ਮੈਂ ਉੱਥੇ ਉਹ ਸਾਰੇ ਬੋਲਣ ਲੱਗ ਗਏ, ਕਹਿੰਦੇ ਮੈਡਮ ਇਹ ਲਾਈਨ ਚੋਂ ਬਾਹਰ ਹੋ ਗਏ ਆ, ਅਸੀਂ ਲਾਈਨ 'ਚ ਨਹੀਂ ਲੱਗਣ ਦੇਣਾ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਜਿਵੇਂ ਠੀਕ ਲੱਗੇ। ਬਾਅਦ 'ਚੋਂ ਬੰਦੇ ਨੇ ਮੈਨੂੰ ਇੰਨੀਆਂ ਗਾਲਾਂ ਕੱਢੀਆਂ, ਇੰਨੀ ਬਦਤਮੀਜ਼ੀ ਨਾਲ ਬੋਲਿਆ ਵੀ ਕੁੱਤੀ ਤੋਂ ਮੈਨੂੰ ਉਹਨੇ ਗੱਲ ਨਹੀਂ ਕੀਤੀ ਤੇ ਮੇਰੀ ਬੇਟੀ ਨੂੰ ਵੀ ਗਾਲਾਂ ਕੱਢੀਆਂ ਉਹਨੇ।
ਕਿਹੜੀ ਪਾਰਟੀ ਦਾ ਬੰਦਾ ਸੀ ਉਹ?
ਆਮ ਆਦਮੀ ਦਾ।
ਤੇ ਅ, ਤੁਸੀਂ ਇਸ ਗੱਲ ਨੂੰ ਲੈ ਕੇ ਕਿਸੇ ਅਧਿਕਾਰੀ ਆ ਉਹਦੇ ਨਾਲ ਗੱਲ ਨਹੀਂ ਕੀਤੀ?
ਮੈਂ ਕੀਤੇ ਫੋਨ ਸਾਰਿਆਂ ਨੂੰ, ਮੈਂ ਕਿਹਾ ਸਰ ਵੀ ਮੈਨੂੰ ਕੁਛ ਹੋ ਰਿਹਾ, ਮੈਨੂੰ ਘਬਰਾਹਟ ਹੋ ਰਹੀ ਹੈ, ਮੈਨੂੰ ਪਲੀਜ਼ ਜਲਦੀ ਬੂਥ ਤੇ ਆ ਜਾਓ।
ਕੋਈ ਕਿਸੇ ਨੇ ਗੱਲ ਸੁਣੀ ਤੁਹਾਡੀ?
ਹਾਂਜੀ, ਰੁਪਿੰਦਰ ਸਰ ਆ ਗਏ ਸੀ, ਉਹਨਾਂ ਨੇ ਐਂਬੂਲੈਂਸ ਮੰਗਾ ਕੇ ਮੈਨੂੰ ਇੱਥੇ ਭੇਜਤਾ।
ਤਾਂ ਉਹ ਕੀ ਮੰਗ ਕੀ ਹੈ ਤੁਹਾਡੀ, ਕੀ ਚਾਹੁੰਦੇ ਹੋ?
ਸਰ, ਮੈਨੂੰ ਇੰਨਾ ਟਾਈਮ ਹੋ ਗਿਆ ਡਿਊਟੀ ਕਰਦੀ ਨੂੰ, ਮੈਂ ਅੱਜ ਤੱਕ ਕਦੇ ਕਿਸੇ ਨੂੰ ਰਫ ਲੈਂਗੁਏਜ ਨਹੀਂ ਬੋਲੀ, ਪਰ ਜਦੋਂ ਮੈਂ ਵੋਟਾਂ ਦੇਣ ਗਈ ਸੀਗੀ ਉਦੋਂ ਵੀ ਮੈਨੂੰ ਜਿਹੜੇ ਗਿਆਨੀ ਜੈਲ ਸਿੰਘ ਮਾਰਕੀਟ 'ਚ ਲੋਕ ਰਹਿੰਦੇ, ਮੈਨੂੰ ਇੰਨੀ ਰਫ ਲੈਂਗੁਏਜ ਬੋਲਦੇ ਆ, ਕਹਿਣਗੇ ਮੈਡਮ ਰਾਤ ਨੂੰ ਆ ਜਾਓ, ਡਰਿੰਕ ਕਰ ਲਓ, ਇੱਦਾਂ ਦੀ ਲੈਂਗੁਏਜ ਮੇਰੇ ਪ੍ਰਤੀ ਵਰਤੀ ਜਾਂਦੀ ਹੈ।
ਤੁਹਾਡੀ ਐਜ਼ ਅ ਬੀਐਲਓ ਡਿਊਟੀ ਉਸ ਇਸ ਕੋਲ?
ਹਾਂਜੀ ਹਾਂਜੀ, ਮੈਂ ਘਰ ਘਰ ਸਭ ਨੂੰ ਵੋਟਾਂ ਪਹੁੰਚਾਈ ਹੈ। ਹੁਣ ਸਾਰੇ ਕਹਿ ਰਹੇ ਆ ਵੀ ਸਾਨੂੰ ਵੋਟਾਂ ਨਹੀਂ ਦਿੱਤੀਆਂ ਮੈਡਮ ਨੇ।
ਐਮਐਲਏ ਸਾਹਿਬ, ਇੱਕ ਘਟਨਾ ਸਾਹਮਣੇ ਆਈ ਹੈ ਕਿ ਇੱਕ ਬੀਐਲਓ ਨੇ ਕਿਹਾ, ਉਹ ਮ- ਹਸਪਤਾਲ ਦੇ ਵਿੱਚ ਦਾਖਲ ਹੈ, ਉਹਨੇ ਕਿਹਾ ਕਿ ਮੇਰੇ ਤੇ ਅ, ਜਿਹੜਾ ਹਮ ਗਾਲਾਂ ਕੱਢੀਆਂ ਹੈ, ਭੱਦੀ ਸ਼ਬਦਾਂ ਵਾਲੀ ਅ, ਬੋਲੀ ਹੈ ਤੇ ਨਾਲ ਉਹਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦਾ ਵਰਕਰ ਸੀ। ਕੀ ਹੈ ਸਰ?
ਦੇਖੋ, ਅਸਲ ਦੇ ਵਿੱਚ ਕੀ ਆ, ਮੈਂ ਮੇਰਾ ਬੂਥ ਆ ਉਹ, ਔਰ ਮੈਂ ਬੂਥ ਉੱਥੋਂ ਵੋਟ ਪਾ ਕੇ ਨਿਕਲਿਆ ਤੇ ਉਦੋਂ ਤੱਕ ਕੋਈ ਗੱਲਬਾਤ ਨਹੀਂ ਸੀ।
ਜੀ।
ਮਗਰੋਂ ਕੀ ਹੋਇਆ, ਬੀਐਲਓ ਨੇ ਸ਼ਰਾਰਤ ਕੀਤੀ ਹੈ ਜਾਂ ਕਿਸੇ ਨੇ ਕੀ ਕੀਤਾ, ਪੁਲਿਸ ਦੀ ਜਾਂਚ ਚ ਆਊਗਾ।
ਹੂੰ
ਉਹ ਕਿ ਸੁਣਨ 'ਚ ਇਹ ਵੀ ਆਇਆ ਵੀ ਉਹਨਾਂ ਨੇ ਵੀ ਕੁਝ ਉੱਥੇ ਜਿਹੜੀ ਹੈ ਉਹ ਵੋਟਰਾਂ ਦੇ ਨਾਲ ਮਿਸਬਿਹੇਵ ਕੀਤਾ, ਤਾਂ ਉੱਥੇ ਐਸਡੀਐਮ ਸਾਹਿਬ ਗਏ ਸੀ।
ਜੀ।
ਪਰ ਮੈਨੂੰ ਇੰਨਾ ਕੁ ਪਤਾ ਵੀ ਜਦੋਂ ਮੈਂ ਉੱਥੇ ਗਿਆ ਉਦੋਂ ਕੰਮ ਸਮੂਥ ਚੱਲ ਰਿਹਾ ਸੀ, ਕੋਈ ਪ੍ਰੋਬਲਮ ਨਹੀਂ ਸੀ ਉੱਥੇ। ਪਰ ਅਸੀਂ ਚਾਹੁੰਦੇ ਹਾਂ ਕਿ ਪੀਸਫੁਲ ਵੋਟਾਂ ਹੋਣ ਤੇ ਉਹਦੀ ਜਿਹੜੀ ਜਾਂਚ ਆ ਉਹ ਸਹੀ ਕਰਾਵਾਂਗੇ।
ਹੂੰ ਜੀ।
ਗਲਤ ਕੋਈ ਵੀ ਆ, ਜਿਹੜਾ ਗਲਤ ਹੋਊਗਾ ਉਹਨੂੰ ਜੋ ਬਣਦੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ।
ਹੂੰ
ਤੇ ਜੇਕਰ ਅਧਿਕਾਰੀ ਕੋਈ ਗਲਤ ਕਰਦਾ, ਮਿਸਬਿਹੇਵ ਕਰਦਾ ਵੋਟਰ ਦੇ ਨਾਲ, ਅੱਜ ਤਾਂ ਅਸੀਂ ਇਹ ਇਹ ਵੋਟਾਂ ਜਿਹੜੀਆਂ ਅਸੀਂ ਪਾਉਣ ਵਾਸਤੇ ਕੁਰਬਾਨੀਆਂ ਦੇ ਕੇ ਸਾਨੂੰ ਅਹ, ਜਿਹੜੀਆਂ ਹੈਗੀਆਂ ਫਾਂਸੀਆਂ ਦੇ ਰੱਸਿਆਂ ਤੇ ਚੜ੍ਹ ਕੇ, ਜਿਹੜਾ ਹੈਗਾ ਕਾਲੇ ਪਾਣੀਆਂ ਦੀਆਂ ਸਜ਼ਾ ਭੁਗਤ ਭੁਗਤ ਕੇ, ਸਾਨੂੰ ਦੋ ਸੌ ਸਾਲ ਲੜਾਈ ਲੜ ਕੇ ਫਿਰ ਸਾਨੂੰ ਦੇਸ਼ ਆਜ਼ਾਦ ਸਾਡਾ ਹੋਇਆ, ਤਾਂ ਉਹ ਸਾਨੂੰ ਅਧਿਕਾਰ ਮਿਲਿਆ।
ਹੂੰ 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 ਹੂੰ
ਜੇਕਰ ਕਿਸੇ ਅਧਿਕਾਰੀ ਨੇ ਵੀ ਕਿਸੇ ਨਾਲ ਅ, ਜਿਹੜੀ ਉਹ ਗਲਤੀ ਕੀਤੀ ਹੈ, ਮਿਸਬਿਹੇਵ ਕੀਤਾ, ਤਾਂ ਉਹਨੂੰ ਵੀ ਸਜ਼ਾ ਮਿਲੂਗੀ। ਬਰਾਬਰ ਦੀ ਤੇ ਰੱਖਾਂਗੇ, ਜਾਂਚ ਕਰਾਂਗੇ।
ਨਹੀਂ, ਉਹ ਐਂਬੂਲੈਂਸ ਰਾਹੀਂ ਉਹਨੇ ਕਿਹਾ ਕਿ ਮੈਨੂੰ ਹਸਪਤਾਲ ਚ ਲਿਜਾਣਾ ਪੈ ਗਿਆ, ਕੀ ਗੱਲ, ਉਹਨੂੰ ਧੱਕੇ ਮਾਰੇ ਸੀ ਜਾਂ ਕੋਈ ਹੋਰ ਕੋਈ ਗੱਲਬਾਤ ਹੋਈ?
ਦੇਖੋ, ਮੈਂ ਉੱਥੇ ਹੈ ਨਹੀਂ ਸੀਗਾ। ਅੱਜ ਕੱਲ ਹਰ ਬੰਦੇ ਕੋਲੇ ਕੈਮਰਾ, ਅੱਜ ਕੱਲ ਤਾਂ ਹਰ ਇੱਕ ਬੰਦਾ ਪੱਤਰਕਾਰ ਹੈ।
ਹੂੰ ਹੂੰ ਹੂੰ
ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਵੀਡੀਓ ਬਣੀ ਹੋਊਗੀ। ਤਾਂ ਮੈਂ ਜਿੰਨਾ ਕੁ ਮੈਨੂੰ ਪਤਾ ਵੀ ਉੱਥੇ ਕੋਈ ਗੱਲਬਾਤ ਨਹੀਂ ਹੋਈ, ਸਿਰਫ ਤੇ ਸਿਰਫ ਕਈ ਬੰਦੇ ਹੈਗੇ ਆ ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਯਾਨੀ ਕਿ ਜਾਂਚ ਕਰਾਉਂਗੇ ਵੀ ਜਿਹੜਾ ਵੀ ਗਲਤ ਹੋਏ ਖਿਲਾਫ?
ਆ ਜਾਂਚ ਜਾਂਚ ਕਰਾਵਾਂਗੇ, ਉੱਥੇ ਆਸੇ-ਪਾਸੇ ਪਤਾ ਕਰਾਂਗੇ, ਜਿਹੜੇ ਵੋਟ ਲਾਈਨ 'ਚ ਲੱਗੇ ਸੀ ਵੋਟਰ, ਉਹਨਾਂ ਨੂੰ ਵੀ ਪੁੱਛਾਂਗੇ ਵੀ ਕਿਹਨੇ ਕੀ ਗੱਲ ਕਹੀ ਹੈ।